ਕੀ ਮਕਰ ਨਾਲ ਬਾਅਦ ਤੋਂ ਔਰ ਠਿਕਦੇ ਸਭ ਫੜੇ 12 ਘੰਟੇ ਰੂਲ ਵਾ ਬਾਲੀ ਜੇ ਪਾਣੀ ਚੱਕਰ ਲਾਣ ਦੇ ਪੰਜ ਵਾਰੀ ਕੱਟ ਰੂ ਕਿਸੇ ਕਿਸਾਰੀ ਟੱਕਰ ਆ ਤੁਹਾਡਾ ਜਿੱਦਾਂ ਜਿਹੜੀ ਮੀਡੀਆ ਦੇ ਵਿੱਚ ਕੱਲ ਮੜਚੀ ਵੀਡੀਓ ਵਾਇਰਲ ਹੋਈ ਆ ਉਹ ਉਸ ਤੋਂ ਮੜਚੀ ਮੇਰੇ ਧਿਆਨ ਦੇ ਵਿੱਚ ਆਇਆ ਤੇ ਜਦੋਂ ਹੀ ਜਿੱਦਾਂ ਡੀਐਨਏ ਦੀਆਂ ਸ਼ਰਤਾਂ ਹੈਗੀਆਂ ਸਾਡਿਆਂ ਵਸਤੂ ਲੰਚ ਜਿੱਦਾਂ ਕੋਈ ਜੇ ਕੋਈ ਖਾਣ ਪੀਣ ਵਾਲੀ ਵਸਤੂ ਲਗਾਉਂਦਾ ਆ ਉਹਦੇ ਕੋਲੇ ਲਾ ਸਕਦਾ ਰਿਡੀ ਫੜੀ ਵਾਲੇ ਕੋਲ ਆ ਸਕਦਾ ਇਨ ਐਡੀਸ਼ਨ ਟੂ ਪਾਰਕਿੰਗ ਵਾਲੇ ਕੋਲ ਆ ਸਕਦਾ ਇਹ ਸਾਡੇ ਯੂਜ਼ਰ ਚਾਰजेस ਦੀ ਜਿਹੜੀ ਹੈਗੀ ਆ ਉਹ ਕੰਡੀਸ਼ਨਸ ਹੈਗੀ ਆ ਬਟ ਬਾਕੀ ਜਿਹੜੀ ਪ੍ਰੋਬਲਮ ਜਿਹੜੀ ਹੈਗੀ ਆ ਮੈਨੂੰ ਨਹੀਂ ਮੇਰੇ ਧਿਆਨ ਚ ਆਈ ਤੇ ਜਿਹੜਾ ਠੇਕੇਦਾਰ ਹੈਗਾ ਆ ਉਹਨੂੰ ਮੈਂ ਚੱਠੀ ਕੱਢ ਦਿੱਤੀ ਪਾਰਕਿੰਗ ਰੇਟਾਂ ਦੀ ਸੂਚੀ ਲਗਾਉਣ ਬਾਰੇ ਤੇ ਲੇਬਰ ਆਈ ਕਾਰਡ ਬਣਾਉਣ ਸੰਬੰਧੀ ਠੀਕ ਹੈ ਇਜਾਜ਼ਤੀ ਮੈਂ ਵੀ ਦੇਖਿਆ ਕਿ ਉਹਨੇ ਹਜੇ ਤੱਕ ਉੱਥੇ ਫਲੈਕਸ ਬੋਰਡ ਨਹੀਂ ਲਗਾਏਗੇ ਠੀਕ ਹੈ ਜਦੋਂ ਮੇਰੇ ਮੀਡੀਆ ਦੇ ਔਰ ਮੇਰੇ ਕੋਈ ਵਾਰੀ ਮੈਂ ਉਹਨੂੰ ਵਰਬਲੀ ਤੇ ਮੇਰੇ ਸਟਾਫ ਨੂੰ ਉਹਨੂੰ ਵਰਬਲੀ ਵੀ ਕਿਹਾ ਗਿਆ ਕਿ ਉੱਥੇ ਫਲੈਕਸ ਬੋਰਡ ਲਗਾਏ ਜਾਣ ਜਦੋਂ ਮੇਰੇ ਧਿਆਨ ਵਿੱਚ ਤੁਹਾਡੀ ਮੀਡੀਆ ਦੇ ਥਰੂ ਗੱਲ ਇਹ ਚੀਜ਼ ਆਈ ਤਾਂ ਮੈਂ ਫਿਰ ਉਹਨੂੰ ਉਸ ਤੋਂ ਬਾਅਦ ਰੱਖੀ ਕੱਲ੍ਹ ਨੂੰ ਪੱਤਰ ਇਸ਼ੂ ਕੀਤਾ 23 ਚਾਰ ਨੂੰ ਕਿ ਦੁੱਗਣਾ ਪਾਰਕਿੰਗ ਰੇਟ ਵਸੂਲਣ ਸੰਬੰਧੀ ਤੇ ਉਹਨੂੰ ਮੈਂ ਇਹ ਵੀ ਕਹਿ ਦਿੱਤਾ ਕਿ ਜਿਹੜੀ ਪਹਿਲਾਂ ਮੈਂ ਚਿੱਠੀ ਕੱਢੀ ਆ ਉਹਦੇ ਵਿੱਚ ਮੈਂ ਆਪ ਇਹਨੂੰ ਕਿਹਾ ਸੀਗਾ ਕਿ ਤੁਸੀਂ ਜਿਹੜੇ ਆਪਣੇ ਅੱਗੇ ਕਰਿੰਦੇ ਰੱਖੇ ਆ ਤੇ ਇੱਕ ਤਾਂ ਲੇਬਰ ਰੇਟ ਦੇ ਫਲੈਕਸ ਬੋਰਡ ਲਗਾਣੇ ਆ ਤੇ ਹਾ ਡੀਐਨਟੀ ਮਤ ਆਪ ਬਤਾ ਬਕ ਜਿਹੜਾ ਕੋਈ ਠੇਕੇਦਾਰ ਆਪਣਾ ਕਰਿੰਦਾ ਰੱਖਦਾ ਉਹਨੇ ਬਲਕਿ ਆਈਡੀ ਕਾਰਡ ਬਣਾ ਕੇ ਇੱਕ ਆਈਡੀ ਕਾਰਡ ਉਹਦੇ ਉਹਨਾਂ ਕੋਲ ਕਰਿੰਦੇ ਹੋਣਾ ਚਾਹੀਦਾ ਤੇ ਉਹਦੀਆਂ ਫੋਟੋ ਕਾਪੀਆਂ ਜਿਹੜੀਆਂ ਹੈਗੀਆਂ ਉਹ ਮੇਰੇ ਦਫ਼ਤਰ ਕੋਲ ਹੋਣੇ ਚਾਹੀਦੀਆਂ ਜੋ ਕਿ ਠੇਕੇਦਾਰ ਵੱਲੋਂ ਮੈਨੂੰ ਨਹੀਂ ਦਿੱਤੇ ਗਈਆਂ ਜਦੋਂ ਮੇਰੀ ਠੇਕੇਦਾਰ ਨਾਲ ਫੋਨ ਤੇ ਗੱਲ ਹੋਈ ਤੇ ਉਹ ਕਹਿੰਦੇ ਕਿ ਮੈਂ ਆਖੋ ਮੈਂ ਇਹਨਾਂ ਨੂੰ ਪ੍ਰੋਵਾਈਡ ਕਰਤੀਆਂ ਪਰ ਮੈਂ ਉਹਦੀਆਂ ਕਾਪੀਆਂ ਆਪ ਨੂੰ ਦੇ ਦੂੰਗਾ ਉਸ ਉਪਰੰਤ ਮੇਰਾ ਕੱਲ ਨੂੰ ਨੋਟਿਸ ਕੱਢਦਾ 24 ਘੰਟੇ ਦਾ ਤੇ 24 ਘੰਟੇ ਦਾ ਜਾ ਵੀ ਜੋ ਵੀ ਨੋਟਿਸ ਜਦੋਂ ਵੀ ਇਹਦਾ ਕੋਈ ਜਵਾਬ ਆਂਦਾ ਹੈ ਇਹ ਜੋ ਵੀ ਬੰਦੀ ਕਾਰਵਾਈ ਹੈ ਉਹ ਮੈਂ ਕਰਨੀ ਚਕਨੀ ਨਹੀਂ ਬਣਾਵਾਗਾ ਜੋ ਹੈ ਜੇ ਸੈਕਟੀ ਮੈਟੋਮੈਟਿਕ ਮੇਰੀ ਡਿਊਟੀ ਬਣਦੀ ਹੈ ਇਹਦਾ ਕਹਿਣਾ ਕਿ ਫਰੀਆ ਦੀ ਤੁਹਾਨੂੰ ਪੈਸੇ ਨਹੀਂ ਆ ਰਹੇ ਕੋਈ ਪ੍ਰਾਈਵੇਟ ਬੰਦਾ ਕਲੈਕਟ ਕਰ ਰਿਹਾ ਹੈ ਸਹੀ ਹੈ ਅਸੀਂ ਵੇਚਦੇ ਹਜੇ ਤੱਕ ਅੱਧਾ ਦੀ ਕੋਈ ਗੱਲ ਨਹੀਂ ਆ ਜੋ ਰੇਟਸ ਹੈਗੇ ਆ ਜਦੋਂ ਅਸੀਂ ਇਹਨਾਂ ਨੂੰ ਵਰ ਕੱਟ ਦਿੱਤਾ ਆ ਜੇ ਤੁਹਾਨੂੰ ਕੋਈ ਰਿਟਰਨ ਚ ਕੰਪਲੇਂਟ ਦੇਗਾ ਕਿ ਜਿਹੜੀ ਫੜੀ ਵਾਲੇ ਉਹ ਪੈਸੇ ਨਹੀਂ ਦੇ ਰਹੇ ਤਾਂ ਅਸੀਂ ਉਹਨਾਂ ਤੇ ਵੀ ਐਕਸ਼ਨ ਲੈ ਸਕਦੇ ਆ ਇਹ ਤਾਂ ਮਤਲਬ ਕੀ ਆਪਾਂ ਤੁਹਾਨੂੰ ਵੀ ਸਮਾਂ ਹੀ ਦਿਓ ਕਿ ਮੀਡੀਆ ਦੇ ਵਿੱਚ ਜਿਹੜੀਆਂ ਰਿਊਮਰਸ ਤੇ ਬੋਲ ਜਾਂਦਾ ਹੁੰਦੀਆਂ ਬਟ ਅੰਟਲ ਅਨਲੈਸਸ ਸਾਨੂੰ ਕੋਈ ਰਿਟਰਨ ਨਹੀਂ ਆਂਦਾ ਜਾਂ ਸਾਡੇ ਕੋਲ ਕੋਈ ਐਵੀਡੈਂਸ ਨਹੀਂ ਆਂਦਾ ਕਿ ਅਸੀਂ ਜਿਹੜੀ ਆ ਆਪਾਂ ਕਿਦਾਂ ਕਹਿ ਸਕਦੇ ਆ ਇਹ ਚੀਜ਼ਾਂ ਜੇ ਕੋਈ ਰਿਟਰਨ ਦੇ ਵਿੱਚ ਇਦਾਂ ਕੁਝ ਆਏਗਾ ਉਹ ਤਾਂ ਤੁਰੰਤ ਕਾਰਵਾਈ ਕੀਤੀ ਜਾਏਗੀ ਜੋ ਐਜੇ ਸਕੱਤਰ ਮਾਰਕਟ ਕਮੇਟੀ ਗੁਰਦਾਸਪੁਰ ਮੇਰੀ ਡਿਊਟੀ ਬਣਦੀ ਹੈ ਮੈਂ ਪਹਿਲਾ ਪੱਤਰ ਕੱਢ ਚੁੱਕਿਆ ਇਹਨੂੰ ਸ਼ੋਕਾਏ ਨੋਟਿਸ ਦਿੱਤਾ 24 ਅੱਜ ਸ਼ਾਮ ਤੱਕ ਉਹਦਾ ਅਨਸਰ ਆ ਜਾਂਦਾ ਜੋ ਵੀ ਬੰਦੀ ਕਾਰਵਾਈ ਹੈ ਉਹ ਮੇਰੇ ਵੱਲੋਂ ਕਰ ਦਿੱਤੀ ਜਾਏਗੀ ਮੈਂ ਮਨਜੀਤ ਸਿੰਘ ਮੇਰੀ ਮੈਸੇਜ ਦੇ ਨਾਂ ਤੇ ਟੈਂਡਰ ਹੈ ਜਸਵਿੰਦਰ ਕੌਰ ਐਂਡ ਕੰਪਨੀ ਜੋ ਕਿ ਗੁਰਦਾਪੁਰ ਯੂਜਰ ਚਾਰਜਰ ਦੇ ਨਾਂ ਤੇ ਟੈਂਡਰ ਹੈ ਕਿ 50 ਲੱਖ ਤੋਂ ਥੱਲੇ ਆ ਉਹਦੇ ਵਿੱਚ ਯੂਜਰ ਚਾਰਜਰ ਦੇ ਵਿੱਚ ਇਹ ਆ ਕਿ ਇੱਕ ਵਾਰਾ ਬੰਦਾ ਮੰਡੀਆਂੋਂ ਚਲ ਜਾਂਦਾ ਸਮਾਨ ਲੈ ਕੇ ਜਾਂ ਸਬਜ਼ੀ ਲੈ ਕੇ ਤੇ ਦੁਬਾਰਾ ਐਂਟਰ ਹੁੰਦਾ ਤੇ ਆਹੀ ਦੁਬਾਰਾ ਜੋ ਰੇਟ ਲਿਸਟ ਦੇ ਹਿਸਾਬ ਨਾਲ ਦੁਬਾਰਾ ਯੂਜਰ ਚਾਰਜਰ ਲੈਣ ਦੇ ਹੱਕਦਾਰ ਹੈ ਤੇ ਜੋ ਦੁਕਾਨ ਵਹੀਕਲ ਵਾਲਾ ਉਹ ਦੇਣ ਦਾ ਹੱਕਦਾਰ ਆ ਚਾਹੇ ਸਾਮਾ ਤੱਕ 8 ਫੇਰੇ ਲਾਏ 15 ਰੁਪਏ ਜੇ ਸਾਡੀ ਪਰਚੀ ਆ ਤੇ 8 ਦੇ ਹਿਸਾਬ ਨਾਲ 120 ਰੁਪਏ ਬਣਦੇ ਆ ਜੇ ਤੁਹਾਡੇ ਤਰਿੰਦਿਆਂ ਨੇ ਉਹਨਾਂ ਕੋ 30 ਰੁਪਏ ਲੈ ਲੇ ਇਹ ਕੋਈ ਜ਼ਿਆਦਾ ਨਹੀਂ ਉਹ ਕਈ ਬੰਦੇ 8-8 ਫੇਰੇ ਵੀ ਲਾਉਂਦੇ ਆ ਉਹਦੇ ਵਿੱਚ ਕੋਈ ਫੜੀਆਂ ਦਾ ਆਰਟੀ ਆ ਜਾਂ ਪ੍ਰਧਾਨ ਆ ਉਹਨੇ ਆਬਜੈਕਸ਼ਨ ਲਾਇਆ ਕਿ ਇਹ ਗੁੰਡੇ ਆ ਗੁੰਡੇ ਟੈਕਸ ਲੈ ਰਹੇ ਆ ਸਾਨੂੰ ਪੰਜਾਬ ਗਵਰਨਮੈਂਟ ਨੇ ਟੈਂਡਰ ਦਿੱਤਾ ਜਿਹੜਾ ਇੱਕ ਫੇਰਾ ਲਾਉਂਦਾ ਉਹਦੇ ਕੋਲੋਂ ਡਬਲ ਚਾਰਜ ਕੀਤਾ ਜਾਏ ਕੋਈ ਮੰਨਿਆ ਵੀ ਤਿੰਨ ਚਾਰ ਫੇਰੇ ਲਾਉਂਦਾ ਹੋਏ ਲੇਕਿਨ ਕੋਈ ਬੰਦਾ ਇੱਕ ਲਾਉਂਦਾ ਉਹਦੇ ਕੋਲੋਂ ਕਿਉਂ ਡਬਲ ਚਾਰਜ 100 ਦੇ ਵਿੱਚੋਂ 20 ਬੰਦੇ ਆ ਜਿਹੜੇ ਸਿੰਗਲ ਲਾਉਂਦੇ ਆ 80 ਬੰਦੇ ਜਿਹੜੇ ਉਹ ਆ ਜਿਹੜੇ ਡਬਲ ਜਾਂ ਟ੍ਰਿਪਲ ਫੇਰਾ ਲਾਉਂਦੇ ਆ ਜੇ ਮੰਨ ਲਓ ਅਸੀਂ ਉਹਨਾਂ ਕੋ 30 ਰੁਪਏ ਪਰਚੀ ਲੈ ਲਈ ਆ ਤੇ 15 ਰੁਪਏ ਉਹਨਾਂ ਦਾ ਫਾਇਦਾ ਹੋਇਆ ਸਾਡਾ ਨੁਕਸਾਨ ਹੋਇਆ ਜੀ ਸੀ ਸਾਹਿਬ ਕਹਿ ਗਏ ਆ ਕਿ ਜਿਹੜਾ ਦੋ ਤਿੰਨ ਫੇਰੇ ਲਾਂਦਾ ਉਹਨੂੰ ਦੋ ਤਿੰਨ ਵਾਰੀ ਪੈਸੇ ਮਿਲਦੇ ਆ ਅਸੀਂ ਅੱਜ ਤੋਂ ਬਾਅਦ ਪਰਚੀ ਰੇਟ ਲਿਸਟ ਦੇ ਹਿਸਾਬ ਨਾਲ ਲਾਵਾਂਗੇ ਲੇਕਿਨ ਹਰ ਫੇਰੇ ਪਰਚੀ ਲਾਵਾਂਗੇ ਚਾਹੇ ਕੋਈ ਬੰਦਾ ਦੋ ਵਾਰ ਆਏ ਚਾਹੇ ਪੰਜ ਵਾਰ ਆਏ ਰੇਟ ਲਿਸਟਾਂ ਬਕਾਇਦਾ 게ਟਾਂ ਦੇ ਉੱਤੇ ਲਾ ਦਿੱਤੀਆਂ ਜਾਣਗੀਆਂ ਅੱਜ 10 ਹਾਥਵਾਰ ਕੱਢ ਲੋ 24 ਤਰੀਕਾ 21 ਦਿਨ ਹੋ ਗਏ ਫੜੀਆਂ ਦੀ ਮੇਰੀ ਪਰਚੀ 50 ਵਰਗ ਫੁੱਟ ਦੇ ਹਿਸਾਬ ਦੇ ਨਾਲ 50 ਰੁਪਏ ਡੇਲੀ ਦੀ ਆ ਕਿਹੜਾ ਕੁੱਕੂ ਜਿਹੜਾ ਪ੍ਰਧਾਨ ਆ ਫੜੀਆਂ ਦਾ ਇਸ ਬੰਦੇ ਨੇ ਮੇਰਾ 1 ਲੱਖ ਦੇ 5000 ਰੁਪਏ ਦਾ ਨੁਕਸਾਨ ਕਰਾਇਆ ਇਹ ਪੰਜਾਬ ਗਵਰਨਮੈਂਟ ਜ਼ਿੰਮੇਵਾਰ ਆ ਜਾਂ ਕੁੱਕੂ ਪ੍ਰਧਾਨ ਜ਼ਿੰਮੇਵਾਰ ਆ ਇਸ ਨੂੰ ਸੈਕਟਰੀ ਸਾਹਿਬ ਨੂੰ ਤੁਹਾਡੀ ਇਹ ਕੰਪਲੇਂਟ ਵੀ ਕੀਤੀ ਉਹ ਕਹਿੰਦੇ ਮੈਨੂੰ ਰਿਟਰਨ ਕੰਪਲੀਟ ਕਰੋ ਮੈਂ ਸਾਰਾ ਰਿਟਰਨ ਕੰਪਲੇਂਟ ਹੁਣੇ 5 ਮਿੰਟ ਦੇ ਅੰਦਰ ਅੰਦਰ ਲਿਖਤੀ ਦੇ ਦੇਣੀ ਆ ਪੰਜਾਬ ਗਵਰਨਮੈਂਟ ਨੂੰ ਇਹ ਬੰਦਾ ਕੁੱਕੂ ਜਿਹੜਾ ਪ੍ਰਧਾਨ ਆ ਐਕਸ ਪ੍ਰਧਾਨ ਆ ਉਹ ਚੈਲੰਜ ਕਰ ਰਿਹਾ ਹੋਰ ਕੋਈ ਪ੍ਰਧਾਨ ਨਹੀਂ ਆ ਉਹ ਤੇ ਸਾਨੂੰ ਅੱਗੇ ਗੁੰਡਾ ਕਹਿ ਰਿਹਾ ਅਸੀਂ ਇੱਜ਼ਤਦਾਰ ਆਦਮੀ ਆ ਅਸੀਂ ਗੁੰਡੇ ਨਹੀਂ ਆ ਵਾਹ ਰੇਟ ਲਿਸਟ ਅੱਜ ਡਿਸਪਲੇ ਹੋ ਜਾਏਗੀ ਉਹ ਤੋਂ ਬਾਅਦ ਅਸੀਂ ਕਿਹਾ ਕਿ ਸਾਡਾ ਜੂਜਰ ਚਾਰ ਦੇ ਨਾਂ ਤੇ ਟੈਂਡਰ ਆ ਸਾਡਾ ਪਾਰਕਿੰਗ ਦੇ ਨਾਂ ਤੇ ਟੈਂਡਰ ਨਹੀਂ ਆ ਸਾਡੇ ਨਾਂ ਜੇ ਕਿ ਇਹ ਬੰਦੇ ਨੇ ਕਿੰਤੂ ਪ੍ਰੰਤੂ ਕਰਨੀ ਹੈ ਤੇ ਚੇਅਰਮੈਨ ਸਾਹਿਬ ਸੈਕਟਰੀ ਸਾਹਿਬ ਨੂੰ ਕੰਪਲੇਂਟ ਕਰਨਗੇ ਸਾਨੂੰ ਗੁੰਡੇ ਨਹੀਂ ਆਕਣਗੇ ਅਸੀਂ ਗੁੰਡੇ ਨਹੀਂ ਅਸੀਂ ਇੱਜ਼ਤਦਾਰ ਆ ਮੈਂ ਇੱਕ ਸਰਵਿਸਮੈਨ ਆ ਮੈਂ 18 ਸਾਲ ਫੌਜ ਦੀ ਨੌਕਰੀ ਕੀਤੀ ਆ ਇੱਕ ਆਪਣੀ ਵੀਡੀਓ ਵੀ ਤੁਹਾਡੇ ਵੱਲੋਂ ਸਾਰਿਆਂ ਵੱਲੋਂ ਆਈ ਸੀਗੀ ਲੋਕਾਂ ਤੋਂ ਵੀ ਕੰਪਲੇਨ ਸੀਗੀ ਕਿ ਇੱਥੇ ਜਿਹੜੇ ਆ ਆਪਣੇ ਈ ਰਿਕਸ਼ਾ ਹੋ ਗਏ ਮੋਟਰਸਾਈਕਲ ਹੋ ਗਏ ਗੱਡੀਆਂ ਦੀ ਜੜੀਆਂ ਪਰਚੀਆਂ ਵੱਧ ਲਈਆਂ ਜਾਂਦੀਆਂ ਜਾਂਦੀਆਂ ਤੁਹਾਡੇ ਸਾਹਮਣੇ ਠੇਕੇਦਾਰ ਦੇ ਬੰਦੇ ਵੀ ਇੱਥੇ ਖੜੇ ਆ ਜਿਹੜੀ ਪਰਚੀਆਂ ਲਾਂਦੇ ਸੀ ਆਪਣੇ ਜਿਹੜੇ ਟੈਂਪੂ ਵਾਲੇ ਸੀਗੇ ਗੱਡੀ ਵਾਲੇ ਉਹਨਾਂ ਕੀ ਪੁੱਛਿਆ ਕਿੰਨੀਆਂ ਪਰਚੀਆਂ ਲਾਈਆਂ ਜੋ ਧਿਆਨ ਵਿੱਚ ਆਇਆ ਕਿ ਇਹ ਇਹੀ ਆਇਆ ਕਿ ਜੋ ਅਸੀਂ ਐਸ ਪਰ ਦੀ ਰੂਲਸ ਪਰਚੀਆਂ ਰੱਖੀ ਦੀਆਂ ਉਹਦੇ ਨਾਲੋਂ ਕਿਤੇ ਨਾ ਕਿਤੇ ਜੋ ਪਰਚੀ ਸਾਹਮਣੇ ਆਈ ਹੈ ਉਹ ਵੱਧ ਲਾਈ ਗਈ ਹੈ ਜਦੋਂ ਹੀ ਇਹਨਾਂ ਦਾ ਪੱਕ ਸੁਣਿਆ ਉਹ ਕਹਿੰਦੇ ਕਿ ਉਹ ਇੱਕ ਪਰਚੀ ਤੇ ਤਿੰਨ ਤਿੰਨ ਚਾਰ ਚਾਰ ਗੇੜੇ ਲਾਂਦੇ ਆ ਬਟ ਜੋ ਐਸਪੈਕਟ ਦੀ ਮੈਂਨਾਂ ਨੂੰ ਫੇਰ ਕਿਹਾ ਇਹਨਾਂ ਨੂੰ ਵੀ ਕਿਹਾ ਪਲੱਸ ਲੋਕਾਂ ਨੂੰ ਹਦਾਇਤ ਦੇਣਾ ਕਿਉਂਕਿ ਇਹ ਜਿਹੜੀ ਪਰਚੀ ਦੇ ਨਾਲ ਸਾਡੀ ਮੇਨਟੇਨੈਂਸ ਹੁੰਦੀ ਹੈ ਸਾਡਾ ਸਭ ਕੁਝ ਮੰਡੀ ਦੇ ਹੁੰਦਾ ਜਿੱਦਾਂ ਤੁਸੀਂ ਵੇਖਿਓ ਕਿ ਹੁਣ ਮੰਡੀ ਦੀ ਵੀ ਸੜਕ ਬਣਾਉਣ ਵਾਲੀ ਹੈ ਸਾਡੇ ਕੋਲ ਪੈਸਾ ਇਕੱਠਾ ਹੋਏਗਾ ਤਾਂ ਫੇਰ ਹੀ ਤੁਹਾਡੇ ਲਈ ਕੰਮਾਂ ਲੋਕਾਂ ਦੀ ਸਹੂਲਤ ਲਈ ਹੈ ਅਸੀਂ ਹੱਦ ਪਰ ਦੇ ਰੂਲ ਚੱਲਣਾ ਮੈਂ ਇਹਨਾਂ ਨੂੰ ਸਖਤਤਾਈ ਤੇ ਕਹਿ ਕੇ ਜਾ ਰਹੇ ਹਾਂ ਜੇ ਦੋ ਗੇੜੇ ਲੈਂਦੇ ਦੋ ਪਰਚੀਆਂ ਲੱਗਣਗੀਆਂ ਬਸ ਇੱਕ ਪਰਚੀ ਤੁਸੀਂ ਵੱਧ ਕੱਟ ਕੇ ਤੁਸੀਂ ਉਹ ਨਹੀਂ ਕਰ ਸਕਦੇ ਦੂਸਰੀ ਗੱਲ ਹੈ ਅਸੀਂ ਹੁਣ ਜੈ ਸੈਕਟਰੀ ਆਪਣੇ ਮਾਰਕੀਟ ਕਮੇਟੀ ਨੂੰ ਵੈਸੇ ਬਿਠਾਵਾਂਗੇ ਉਹ ਇਨਕੁਆਇਰੀ ਕਰਕੇ ਰਿਪੋਰਟ ਪੇਸ਼ ਕਰੇਗਾ ਕਿ ਕੀ ਅੱਛਾ ਸਾਥ ਹੈ ਤੇ ਕੀ ਝੂਟ ਹੈ ਕੀ ਲੋਕਾਂ ਦਾ ਫਿਰ ਉਸ ਤੋਂ ਬਾਅਦ ਕੀ ਨਿਚੋੜ ਕੱਢਣਾ ਤੇ ਅਸੀਂ ਫਰਦਰ ਕੀ ਕਰਨਾ ਹੈ ਯਾਰਾ ਹਲਕੀ ਕਰਨਾ ਤਾਂ ਜੋ ਕਿ ਜਿਹਨੂੰ ਠੇਕਾ ਦਿੱਤਾ ਉਹ ਵੀ ਅਸੀਂ ਠੇਕਾ ਲੈਨੇ ਆ ਉਹੀ ਵੀ ਉਹਦੀ ਰੁਟੀਨਾ ਮਰੇ ਪਲੱਸ ਜਿਹੜੇ ਗਰੀਬ ਲੋਕ ਪਹੁੰਚਾਰੇ ਇੱਥੋਂ ਸਬਜ਼ੀਆਂ ਲੈ ਕੇ ਜਾ ਰਹੇ ਆ ਉਹਨਾਂ ਤੇ ਵੀ ਪੰਜ-ਪੰਜ ਪਰਚੀਆਂ ਜੇ ਦਿਨ ਚ ਲੱਗ ਜਾਂਦੀਆਂ ਉਹ ਦੇ ਵਿਚਾਰੇ ਦੀ ਦਿਹਾੜੀ ਖਤਮ ਹੋ ਜਾਏਗੀ ਤੇ ਇਸ ਕਰਕੇ ਮੇਰਾ ਇਹੀ ਹੈ ਕਿ ਅਸੀਂ ਹਰ ਇੱਕ ਦਾ ਪੱਕ ਸੋਨ ਕੇ ਸਹੀ ਤਰੀਕੇ ਨਾਲ ਡਿਸੀਜਨ ਲੈ ਕੇ ਸਰਕਾਰ ਦਾ ਵੀ ਫਾਇਦਾ ਹੋਏ ਤੇ ਲੋਕਾਂ ਦਾ ਵੀ ਫਾਇਦਾ ਹੋਏ ਉਰਤੇ ਕਰਾਂਗੇ ਹੁਣ ਤੁਹਾਡੇ ਸਾਹਮਣੇ ਮੇਰੇ ਨਾਲ ਖੜੇ ਆ ਤੇ ਮੈਂ ਇਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੇ ਤੁਹਾਡੇ ਕੋ ਦੂਜੀ ਵਾਰ ਜਾਂ ਤੀਜੀ ਵਾਰ ਆ ਰਿਹਾ ਤੁਸੀਂ ਤਿੰਨ ਪਰਚੀਆਂ ਲਾਓ ਇਹਦੇ ਨਾਲ ਤੁਸੀਂ ਵੀ ਆਪਣੇ ਸੱਚੇ ਰਹੂਗੇ ਤੇ ਲੋਕਾਂ ਨੂੰ ਵੀ ਰਹੇਗਾ ਕਿ ਮੈਂ ਜੇ ਐਵੇਂ ਛੋਟੀ ਜੀ ਗੱਡੀ ਲੈ ਆ ਰਿਹਾ ਮੈਂ ਵੱਡੀ ਗੱਡੀ ਲੈ ਆ ਜੇ ਮਾਲ ਜ਼ਿਆਦਾ ਹੈ ਤੇ ਕੋਈ ਉੱਥੇ ਮੇਰੇ ਕਹੇ ਬੱਜ ਜਾਣਗੇ ਦੂਜੀ ਗੱਲ ਜਿਹੜੀ ਰੇਟ ਲਿਸਟ ਆ ਉਹ ਤੁਸੀਂ ਇੱਥੇ ਲਾਣੀ ਠੀਕ ਹੈ ਸਰ ਠੀਕ ਹੈ ਜੀ ਫਲੈਕਸ ਬਣਾ ਕੇ ਸਵੇਰ ਤੱਕ ਲੱਗਿਆ ਹੋਣਾ ਚਾਹੀਦਾ ਤੇ ਉਹੀ ਪੱਤੀ ਕਟਣੀ ਹੈ ਜੇ ਤੀਜੀ ਵਰੀ ਹੈ ਤੀਜੀ ਵਰੀ ਕਟੋ ਚੌਥੀ ਵਰੀ ਚੌਥੀ ਪੱਤੀ ਠੀਕ ਹੈ ਹਣਾ ਤਾਂ ਕਿ ਤੁਹਾਡੇ ਤੇ ਕੱਲ ਤੋਂ ਕੋਈ ਗੱਲ ਨਾ ਆਏ ਤੇ ਲੋਕਾਂ ਨੂੰ ਵੀ ਇਸ਼ੂ ਨਾ ਹੋਏ ਕਿ ਸਾਡੇ ਕੋਲ ਵੱਧ ਪੱਤੀਆਂ ਕਟੋਂਦੀ ਹੈਗੇ ਸਾਰੀ ਇਹ ਚੀਜ਼ ਹੈ ਤੇ ਤੁਹਾਡੇ ਆਪਣੇ ਮੀਡੀਆ ਰਾਈ ਮੈਂ ਹੀ ਕਹਿਣਾ ਚਾਹਾਂਗਾ ਕਿ ਦੇਖੋ ਜੀ ਇੱਕ ਸਬਜ਼ੀ ਮੰਡੀ ਸਾਡੇ ਛੋਟੇ ਜਿਹੜੇ ਮੈਂ ਕਹਾਂਗਾ ਕਿ ਦੁਕਾਨਦਾਰਾਂ ਸਬਜ਼ੀਆਂ ਵਾਲੇ ਫਰੂਟਾਂ ਵਾਲੇ ਉਹਨਾਂ ਦਾ ਮੇਨ ਅੱਡਾ ਇਹ ਤੂੰ ਹੀ ਸਾਰੀ ਗੱਲ ਚਲਦੀ ਆ ਸਵੇਰ ਦੀ ਤੇ ਸਾਰੇ ਮੇਰੇ ਇੱਥੇ ਹੁਣ ਜਿਹੜੇ ਦੁਕਾਨਦਾਰ ਨੇ ਜਿਹੜੇ ਵੇਚਣ ਵਾਲੇ ਆ ਇਹੀ ਅਪੀਲ ਹੈ ਸਾਡ ਆਪਣੀਆਂ ਪਰਚੀਆਂ ਕਟਾ ਕੇ ਪ੍ਰੋਪਰ ਰੂਲ ਦੇ ਹਿਸਾਬ ਨਾਲ ਕੰਮ ਕਰੂ ਤਾਂ ਜੋ ਅਸੀਂ ਐਰੀ ਡਿਵੈਲਪਮੈਂਟ ਵੀ ਕਰਾ ਸਕੀਏ ਤੇ ਲੋਕਾਂ ਦਾ ਰੋਜ਼ਗਾਰ ਵੀ ਬਣਾ ਸਕੀਏ ਧੰਨਵਾਦ